ਹੋਸਟਲ ਚ ਹੈਗਾ ਮੈਨੇਜਮੈਂਟ ਚ ਸਾਨੂੰ ਫੋਨ ਆਇਆ ਸੀ ਹੋਸਟਲ ਵਾਲਿਆਂ ਦਾ ਮੈਨੂੰ ਮੈਡਮ ਦਾ ਅਸੀਂ ਸਾਰੀ ਮੈਨੇਜਮੈਂਟ ਇੱਥੇ ਸਾਡੇ ਇੱਕ ਸਵਾ ਦੇ ਮੈਂਬਰ ਦਾ ਭੋਗ ਚੱਲ ਰਿਹਾ ਸੀ ਵੀਰ ਭਵਨ ਦੇ ਵਿੱਚ ਹਰੀਸ਼ ਮਹੀਸ਼ੂਰੀ ਜੀ ਦਾ ਅਸੀਂ ਉੱਥੇ ਆ ਸੀ ਬਾਹਰਾਂ ਸੀ ਉੱਥੇ ਸਾਰੇ ਇੱਥੇ ਆ ਗਏ ਇਨ ਦਾ ਮੀਨ ਟਾਈਮ ਐਸ ਐਚਓ ਸਾਹਿਬ ਉਹ ਆ ਗਏ ਤਾਂ ਅਸੀਂ ਮੈਨੇਜਮੈਂਟ ਉਹ ਸਾਰੀ ਬਾਹਰ ਖੜੇ ਆ ਉਹ ਉਹਨਾਂ ਦੇ ਰਿਲੇਟਿਵਸ ਨੂੰ ਲੈ ਕੇ ਅੰਦਰ ਬੈਠੇ ਆ ਹਾਲੇ ਤੱਕ ਸਾਈਟ ਨਹੀਂ ਦੇਖੀ ਉਹਨਾਂ ਨੇ ਜਾ ਕੇ ਲੜਕੀ ਦੇ ਕਮਰੇ 'ਚ ਨਹੀਂ ਗਏ ਅਸੀਂ ਵੀ ਹਾਲੇ ਬਾਹਰ ਖੜੇ ਆ ਸਾਨੂੰ ਕੀ ਸਮਝ ਆਏਗਾ ਸਾਨੂੰ ਜਿਵੇਂ ਉਹਨਾਂ ਨੇ ਦੱਸਿਆ ਵੀ ਕਿਸੇ ਬੇਟੀ ਨੇ ਸਾਡੀ ਕੋਲ ਜਿਹੜੀ ਹੋਸਟਲ ਦੀ ਸਟੂਡੈਂਟ ਹੈ ਉਹਨੇ ਸੁਸਾਈਡ ਕਰ ਲਿਆ ਹੈਗਾ ਹਾਂ ਕਿਸ ਤਰੀਕੇ ਨਾਲ ਨਹੀਂ ਸਾਨੂੰ ਹਲੇ ਨਾ ਉਹ ਆਪਗੇ ਨਾ ਸਾਨੂੰ ਜਾਣ ਦਿੱਤਾ ਹਲੇ ਹੋਸਟਲ ਦੀ ਸਟੂਡੈਂਟ ਹੈ 17 ਨੰਬਰ ਕਮਰੇ ਚ ਉਹਦੇ ਫਾਦਰ ਸੈਕੰਡ ਇਅਰ ਦੀ ਹੈ ਉਹਦਾ ਪਰਸੋਂ ਪੇਪਰ ਹੋ ਗਿਆ ਚੁੱਕਿਆ ਹੈਗਾ ਹਲੇ ਹੁਣ ਦੋ ਦਿਨ ਬਾਅਦ ਫੇਰ ਪੇਪਰ ਸੀ ਉਹਦੇ ਫਾਦਰ ਸਰਵਿਸ ਕਰਦੇ ਆ ਲੁਧਿਆਣੇ ਇਹ ਦੱਸ ਰਹੇ ਉਹਨਾਂ ਦੇ ਬ੍ਰਦਰ ਹੈ ਉਹਦੇ ਬਾਰੇ ਡਿਟੇਲ ਤਾਂ ਸ਼ਾਇਦ ਫੈਮਿਲੀ ਨੂੰ ਜਿਆਦਾ ਪਤਾ ਹੋਊਗੀ ਰੂਪ ਸਿੰਘ ਜੀ ਐਸਐਸਈ ਵੂਮਨ ਸੈਲ ਚ ਲੁਧਿਆਣੇ ਮਦਰ ਉਹਨਾਂ ਦੇ ਆ ਚੁੱਕੇ ਆ ਉਹਨਾਂ ਦੇ ਇੱਕ ਦੂਜੀ ਬੇਟੀ ਜਿਹਨਾਂ ਨੂੰ ਮੈਰਿਡ ਆ ਉਹ ਵੀ ਆ ਚੁੱਕੇ ਆ ਉਹਨਾਂ ਦੇ ਮਕਾਨ ਚ ਜਿਹੜੇ ਕਿਰਾਏਦਾਰ ਆ ਪੰਜ ਛਿਆਂ ਨੇ ਉਹ ਵੀ ਆ ਚੁੱਕੇ ਆ ਇੱਕ ਤਾਂ ਹੋਰ ਰਿਲੇਟਿਵ ਆ ਅੱਠ ਨੂੰ ਰਿਲੇਟਿਵ ਆ ਉਹ ਬੈਠੇ ਆ ਉਹਨਾਂ ਨਾਲ ਪੁਲਿਸ ਕੁਝ ਕੁਝ ਕਰ ਰਹੀ ਨਹੀਂ ਸੰਤ ਤਾਂ ਹੁਣੇ ਭੋਗ ਤੇ ਆਈ ਸੀ ਮੈ ਹੁਣੇ ਫੋਨ ਮਿਲਿਆ ਸੀ ਸੂ ਸਾਈਡ ਬੱਚੇ ਜਿਵੇਂ ਦੱਸ ਰਿਹਾ ਜਿਹੜੇ ਨਾਲ ਵਾਲੇ ਸੀ ਰਾਤ ਉਹਨਾਂ ਨਾਲ ਉਹਨੂੰ ਰੁੱਟੀ ਵੀ ਖਾਦੀ ਆ ਡਿਨਰ ਕੀਤਾ ਆ ਆਈਸਕ੍ਰੀਮ ਖਾਦੀ ਆ ਸਭ ਕੁਝ ਕੀਤਾਗਾ ਉਹ ਸਵੇਰੇ ਜਦੋਂ ਜਾਣ ਲੱਗੇ ਉਹ ਨੌਕ ਕਰਕੇ ਗਏ ਉਹਨੇ ਗੇਟ ਨਹੀਂ ਖੋਲਿਆ ਕਿ ਲੜਕੀ ਨੇ ਉਹ ਦਵਾਰਾ ਜਾ ਕੇ ਪਰਦੇ ਪੇਪਰ ਚਲਦੇ ਸਾਰੀ ਪੜਦੇ ਹੁੰਦੇ ਫਿਰ ਆਗੇ ਜਦੋਂ ਲੰਚ ਟਾਈਮ ਤੇ ਗਏ ਤਾਂ ਉਹਨੇ ਨਹੀਂ ਖੋਲਿਆ ਫਿਰ ਉਹਨਾਂ ਨੇ ਸਾਈਡ ਤੋਂ ਜਾ ਕੇ ਵਿੰਡੋ ਹੀ ਦੇਖਿਆ ਤਾਂ ਉਹ ਉਹਨਾਂ ਮੁਤਾਬਿਕ ਵੀ ਉਹ ਹੈਂਗ ਹੋ ਰਹੀ ਹੈ ਤੱਬ ਉਹੀ ਉਹਦੀ ਇਨਫੋਰਮੇਸ਼ਨ ਦਿੱਤੀ ਪਰ ਹਣੇ ਤੱਕ ਉਹਨਾਂ ਨੇ ਜਾ ਕੇ ਉਥੇ ਕੰਮਲੇ ਲੁੱਕ ਲਿਆ ਭਗਵਤੀਨ ਕਲੀਪ ਦੀ ਹੈ ਪਰ ਉਹ ਉਹਨੂੰ ਕਿ ਸਰਵਿਸ ਕਰਦੇ ਆ ਤੇ ਇਸ ਕਰਕੇ ਪਿਛਲੇ ਸਾਲ ਤੋਂ ਇੱਥੇ ਹੀ ਰਹਿ ਰਹੀ ਹੈ ਬੇਟੀ ਹੌਸਟਲ ਚ ਭਗਵਤੀਨ ਕਲੀਪ ਸੈਕੰਡ ਇਅਰ ਦੀ ਸੀ ਇੱਕੀ ਕਾਰਵਾਈ ਹੋਏਗੀ ਬਾਕੀ ਮੁਲਾਜ਼ਮ ਹੈਗੇ ਅੰਦਰ ਉਸ ਤੋਂ ਬਾਅਦ ਪਤਾ ਲੱਗੇਗਾ ਕੌਣ ਹੈ ਅੰਦਰ ਇੱਕ ਮੇਰਾ ਬ੍ਰਦਰ ਗਿਆ ਹੋਇਆ ਹਾਂਜੀ ਇੱਕ ਵਾਰ ਫਿਲਹਾਲ ਉਹੀ ਗਏ ਆ ਜਿਹੜਾ ਮੇਰੇ ਬ੍ਰਦਰ ਦੀ ਬੇਟੀ ਹੈ ਉਹ ਚੰਡੀਗੜ੍ਹ ਗਿਆ ਹੋਇਆ ਸੀ ਆਹ ਮੁਲਾਜ਼ਮ ਹੈ ਵੈਸੇ ਉਹ ਹਾਲੇ ਪਹੁੰਚ ਨਹੀਂ ਸਕਿਆਗਾ ਤੇ ਉਹੀ ਗਏ ਅੰਦਰ ਹਾਲੇ ਕਾਰਨ ਕੁਝ ਨਹੀਂ ਦੱਸਿਆ ਹਾਲ ਤੱਕ ਕਰਤਾ ਕੋਈ ਸਾਨੂੰ ਤਾਂ ਕੋਈ ਗੱਲ ਮੈਂ ਸਾਨੂੰ ਤਾਂ ਇਹਨਾਂ ਫੋਨ ਗਿਆ ਮੇਰੇ ਬ੍ਰਦਰ ਦਾ ਫੋਨ ਆਇਆ ਵੀ ਗੁੜੀਆਂ ਨੂੰ ਅਟੈਕ ਹੋ ਗਿਆ ਤੁਹਾਨੂੰ ਕਿੰਨੇ ਟਾਈਮ ਹੋ ਗਿਆ ਤਕਰੀਬਨ ਇੱਕ ਘੰਟਾ ਹੋ ਗਿਆ ਜੀ ਗੇਟ ਕਹਿ ਰਹੇ ਆ ਵੀ ਅਸੀ ਜਿਹੜਾ ਹੈਗਾ ਹੈ ਕਿ ਸਾਨੂੰ ਮਨਾ ਕੀਤਾ ਹੋਇਆ ਗੇਟ 'ਚ ਨਹੀਂ ਤੁਹਾਨੂੰ ਅਟੈਕ ਦੱਸਿਆ ਗਿਆ ਹਾਂ ਹਾਂ ਅਟੈਕ ਦੱਸਿਆ ਵੀ ਅਟੈਕ ਹੋਇਆ ਮੈਨੇਜਮੈਂਟ ਤਾਂ ਇਹ ਗੱਲ ਕਹਿ ਰਹੀ ਹੈ ਨਹੀਂ ਜੀ ਹਲਤ ਕਿਸਾਨੂ ਨੇ ਇਸ ਬਾਰੇ ਬਿਲਕੁਲ ਹੀ ਧਿਆਨ ਨਾ ਤਕਰੀਬਨ 19-20 ਸਾਲ ਦੀ ਹੋਏਗੀ ਮੇਰੇ ਬ੍ਰਦਰ ਨੇ ਚੰਡੀਗੜ੍ਹੋਂ ਉਹ ਸੀਗਾ ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੈਨੂੰ ਇੱਥੋਂ ਫੋਨ ਗਿਆ ਉਹਨਾਂ ਨੂੰ ਤਲਵੀਨ ਕੌਰ ਹਾਂ ਲੋਕਲ ਹੀ ਹੈ ਇੱਥੇ। ਬਾਟੂ ਦੀ ਲੜਕੀ ਇੱਕ ਹਾਂਜੀ। ਉਹਨੇ ਸੁਸਾਇਡ ਕੀਤਾ ਕੱਲ। ਅੱਛਾ ਜੀ। ਰਾਤ ਦੇ ਵਿੱਚ। ਕੱਲ ਦਾ? ਨਹੀਂ ਆ ਰਾਤ ਜਿਹੜੀ ਨੰਗੀ ਰਾਤ ਅੱਛਾ ਸੁਸਾਇਡ ਕੀਤਾ। ਜੇ ਇੱਕ ਕੀ ਕਾਰਨ ਕੀ ਰਹੇ ਜੇ ਕੁਝ ਪਤਾ ਲੱਗਿਆ ਜੇ ਲੜਕੀ ਕਿੱਥੇ ਰਹਿਣ ਵਾਲੀ ਸੀ ਕੀ ਨਾਮ ਆ ਉਹਨਾਂ ਦਾ? ਨਹੀਂ ਇਹ ਕਾਰਨ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ। ਅੱਛਾ ਜੀ। ਬਸ ਕਿ ਲੜਕੀ ਹੈ ਜੋ ਲੋਕਲੀ ਇੱਥੋਂ ਦੇ ਰਹਿਣ ਵਾਲੀ ਆ ਅੱਛਾ ਜੀ ਕਿੰਨੀ ਕੀ ਉਮਰ ਹੈ ਇਹ 25 ਬੀਏ ਪਾਰਟ 2 ਦੀ ਸਟੂਡੈਂਟ ਆ ਹਾਂ ਸਰ ਗੱਲ ਕਰੀਏ ਤਾਂ ਜਿਸ ਤਰ੍ਹਾਂ ਹੁਣ ਦੁਪਹਿਰ ਦਾ ਵੇਲਾ ਹੋ ਚੁੱਕਿਆ ਕੀ ਗੱਲ ਕਾਲਜ ਪ੍ਰਬੰਧਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਕਿ ਇੰਨਾ ਟਾਈਮ ਬੀਤ ਗਿਆ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਰਾਤ ਦੀ ਘਟਨਾ ਹੈ ਨਹੀਂ ਇਹਨਾਂ ਨੂੰ ਪਤਾ ਲੱਗਿਆ ਸਵੇਰ ਜਦੋਂ ਵੀ ਪਤਾ ਲੱਗਿਆ ਉਸ ਵੇਲੇ ਇਹਨਾਂ ਨੇ ਸਾਨੂੰ ਤਲਾਸ਼ ਦਿੱਤੀ ਅਸੀਂ ਆ ਕੇ ਹੁੰਦੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਹਾਂ ਜੀ ਨਹੀਂ ਟਾਈਮ ਬੜਾ ਹੋ ਗਿਆ 4 ਵਜਨ ਵਾਲੇ ਉਹ ਹੋਸਟਲ ਦੇ ਕਮਰੇ ਵਿੱਚ ਰਹਿ ਰਹੀ ਸੀਗੀ अच्छा तो के बच्चे पेपर चल रहे और डिस्टर्ब नहीं ना ਕੀਤਾ ਜਾਂਦਾ अच्छा जी ਜਦੋਂ ਇਹਨਾਂ ਨੇ ਨਹੀਂ ਆਈ ਤਾਂ ਫਿਰ ਇਹਨਾਂ ਨੇ ਬੂਹਾ ਵਗੈਰਾ ਖੜਕਾਇਆ ਹੋਣਾ اچھا ਜੀ ਇਹਨਾਂ ਨੇ ਇਕੱਲੇ ਰਹੇ ਸੀ ਜਾਂ ਨਾਲ ਵੀ ਕੋਈ ਸਾਥੀ ਵੀ ਸੀਗੇ ਜੇ ਕੁਝ ਗੱਲ ਸਾਹਮਣੇ ਆਈ ਕੋਈ ਇੱਕ ਕਮਰੇ ਦੋ ਸਟੂਡੈਂਟ ਰਹਿੰਦੇ ਆ ਪਰ ਦੂਸਰੀ ਲੜਕੀ ਹੈ ਜੋ ਉਹ ਛੁੱਟੀ ਗਈ ਹੋਈ ਆ اچھا ਕੋਈ ਸੁਸਾਈਡ ਨਹੀਂ ਕੋਈ ਸੁਸਾਈਡ ਨੋਟ ਨਹੀਂ ਮਿਲਿਆ ਹਲੇ ਤੱਕ اچھا ਇਹ ਲੜਕੀ ਦੇ ਪਿਤਾ ਕੀ ਕਰਦੇ ਆ ਜੀ ਪਰ ਕੀਤੇ ਪਿਤਾ ਸਰਕਾਰੀ ਨੌਕਰੀ ਕਰਦੇ ਆ ਮੁਲਾਜ਼ਮ ਹੈਗੇ ਆ اچھا ਜੀ ਅਜਿਹੇ ਜਿਹੜਾ ਪੇਰੈਂਟਸ ਦੇ ਲੜਕੀ ਦੇ ਹੈਗੇ ਉਹ ਕਹਿ ਰਹੇ ਨੇ ਵੀ ਸਾਨੂੰ ਸਿਰਫ ਇਹ ਦੱਸਿਆ ਗਿਆ ਵੀ ਉਹਨਾਂ ਨੂੰ ਲੜਕੀ ਨੂੰ ਅਟੈਕ ਹੋਇਆ। ਨਹੀਂ ਇਹ ਗੱਲ ਮੈਨੂੰ ਨਹੀਂ ਪਤਾ ਹੈਗਾ ਇਹ ਕਾਲਜ ਪ੍ਰਬੰਧਕਾਂ ਨੂੰ ਪਤਾ ਹੈ ਵੀ ਕੀ ਦੱਸਿਆ ਉਹਨਾਂ ਨੇ? ਹਾਂਜੀ। ਉਹ ਉਹਨਾਂ ਨੂੰ ਇਹ ਕਹਿ ਕੇ ਦੱਸਿਆ ਗਿਆ ਵੀ ਤੁਹਾਡੀ ਲੜਕੀ ਨੂੰ ਅਟੈਕ ਆਇਆ ਹੈਗਾ ਤੁਸੀਂ ਜਲਦ ਤੋਂ ਜਲਦ ਜਿਹੜਾ ਹੈਗਾ ਕਾਲਜ ਪਾਸ ਕਰੋ। ਨਹੀਂ ਤਾਂ ਜਵਾਬ ਮੈਂ ਤੁਹਾਨੂੰ ਦੇ ਚੁੱਕੇ ਹਾਂ। ਹਾਂਜੀ। ਪਰ ਘਰ ਦੇ ਸਦਸਿਆਂ ਨੂੰ ਇੰਨੀ ਲੇਟ ਦਾ ਤਲਾ ਦਿੱਤੀ ਗਈ ਹੈ ਜੀ। ਨਹੀਂ ਜਦੋਂ ਉਹ ਸਿੱਖ ਆਏ ਆ ਘਰ ਦੇ ਸਦਸਿਆਂ ਉਸੇ ਵਕਤ ਤੇ ਇੱਥੇ ਆ ਚੁੱਕੇ ਸੀਗੇ। ਠੀਕ ਹੈ। ਠੀਕ ਹੈ। ਥੈਂਕ ਯੂ। ਮੇਰੇ ਬਿੱਤੀ ਕੀ ਨਾਮ ਹੈ ਤੇ ਕਿਹੜੀ ਸੰਸਥਾ ਤੋਂ ਢੋਲੀ ਮੇਰਾ ਨਾਮ ਬਿੱਤੀ ਹੈ ਨੋਇਵਾਨਵਲ ਫਿਲ ਸੈਡੀ ਦਾ ਮੈਂਬਰ ਹੈ ਜੀ ਇੱਕ ਲੜਕੀ ਨੂੰ ਲੈ ਕੇ ਆਏ ਹਾਂ ਕੀ ਘਰ ਹੋਇਆ ਕਿੱਥੇ ਹੋਇਆ ਇਹ ਐਸਐਡੀ ਗਰਲ ਕਾਲਜ ਸੀਗਾ ਜੀ ਅੰਦਰ ਇਹਨਾਂ ਦਾ ਪਰਸੋ ਪੇਪਰ ਸੀਗਾ ਇੱਕ ਪੇਪਰ ਦੇ ਚੁੱਕੇ ਸੀਗੇ ਅੰਦਰ ਜਿਵੇਂ ਸਾਨੂੰ ਦੱਸੇ ਮੁਕਾਬਤਾ ਹੈ ਵੀ ਅੰਦਰ ਇਹਨਾਂ ਨੇ ਸੁਸਾਇਡ ਕੀਤਾ ਸੀਗਾ ਕਦੇ ਮੈਂ ਦੱਸ ਸਕਿਆ ਇਸ ਟ੍ਰਾਂਸਫਰ ਤੇ ਇਹ ਪੱਖੇ ਨਾਲ ਸੀਗਾ ਜੀ ਅੱਛਾ ਪਾਹ ਲੈ ਹਾਂਜੀ ਹਾਂਜੀ ਕਿੰਨੀ ਉਮਰ ਲੱਗ ਰਹੀ ਹੈ ਕਿ ਬੱਚੀ ਦੀ 22 ਸਾਲ ਦੀ ਹੈ ਜੀ ਜਿਆਦਾ ਮੁਰਬੀ ਤੁਹਾਡੇ ਕੋਲੋਂ ਉਤਾਰ ਰਹਿਗਾ ਕਿ ਪਹਿਲਾਂ ਉਤਾਰ ਨਹੀਂ ਪਹਿਲਾਂ ਉਤਾਰ ਲੈਂਦੇ ਸੀਗੇ